ਔਰੰਗਜ਼ੇਬ ਦੀ ਹੋਲੀ ਮਮਹੂਲਾ 6 ਦਿਨਾਂ ਤੱਕ ਚੱਲਣ ਵਾਲੇ ਖਾਸਾ ਹੀ ਜਹੋ ਜਲਾਲ ਦਾ ਪ੍ਰਤੀਕ ਵਿਸ਼ਵ ਪ੍ਰਸਿੱਧ ਹੁਲੇ ਮਹੱਲੇ ਦੀ ਰਾਤ 12 ਵਜੇ ਕਿਲਾ ਆਨੰਦਗੜ੍ਹ ਸਾਹਿਬ ਵਿਖੇ ਪੰਜ ਇਤਿਹਾਸਕ ਨਗਾਰੇ ਵਜਾਉਣ ਤੋਂ ਬਾਅਦ ਸ਼ੁਰੂਆਤ ਹੋ ਗਈ। ਅੱਜ ਕੀਰਤਪੁਰ ਸਾਹਿਬ ਦੇ ਵੱਖ-ਵੱਖ ਗੁਰਦੁਖਾਨਾਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਣਗੇ 21 ਮਾਰਚ ਤੋਂ 23 ਮਾਰਚ ਤੱਕ ਕੀਰਤਪੁਰ ਸਾਹਿਬ ਵਿਖੇ ਹੁਲੇ ਮਹੱਲਾ ਦਾ ਪਹਿਲਾ ਪੜਾ ਹੋਵੇਗਾ। ਸ੍ਰੀ ਨਾਨਕਪੁਰ ਸਾਹਿਬ ਵਿਖੇ 24 ਮਾਰਚ ਤੋਂ 26 ਮਾਰਚ ਤੱਕ ਹੋਲਾ ਮਹਲਾ ਦਾ ਦੂਜਾ ਤੇ ਅਹਿਮ ਪੜਾ ਹੋਵੇਗਾ। 24 ਮਾਰਚ ਨੂੰ ਤਖਤ ਸ੍ਰੀ ਕੇਸਗੜ ਸਾਹਿਬ ਵਿਖੇ ਸ੍ਰੀ ਖੰਡਪਾਤ ਸਾਹਿਬ ਦੇ ਪਾਠ ਆਰੰਭ ਕੀਤੇ ਜਾਣਗੇ। ਇਸ ਮੌਕੇ ਤਖਤ ਸ੍ਰੀ ਕੇਸਗੜ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਵੱਲੋਂ ਹੋਲੇ ਮਹੱਲੇ ਦੀ ਆਰੰਭਤਾ ਦੀ ਅਰਦਾਸ ਕੀਤੀ ਗਈ। ਇਸ ਮੂਹ ਸਿੱਖ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਵਧਾਈਆਂ ਦਿੱਤੀਆਂ ਗਈਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਖਤ ਸ਼੍ਰੀ ਕੇਸਗੜ੍ਹ ਸ੍ਰੀ ਨਾਨਕਪੁਰ ਸਾਹਿਬ ਜੀ ਵਿਖੇ ਹੋਲੇ ਮਹੱਲੇ ਦੀ ਆਰੰਭਤਾ ਜਿਹੜੀ ਹੈ ਉਹ ਅੱਜ ਨਗਾਰਿਆਂ ਦੀਆਂ ਚੋਟਾਂ ਲਾ ਕੇ ਕਿਲਾ ਆਨੰਦਗੜ੍ਹ ਸਾਹਿਬ ਜੀ ਤੋਂ ਫਰਾਮ ਕਰਾਂ ਦੀਤੀ ਗਈ ਹੈ। ਦੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸੰਤਾਂ ਮਹਾਂਪੁਰਖਾਂ ਨੇ ਹਾਜ਼ਰੀਆਂ ਭਰੀਆਂ ਨੇ। ਔਰ ਸਵੇਰੇ ਤਕਰੀਬਨ 9 ਵਜੇ ਸ੍ਰੀ ਕੀਰਤਪੁਰ ਸਾਹਿਬ ਜੀ ਵਿਖੇ ਸ੍ਰੀ ਅਖੰਡ ਪਾਤਸ਼ਾਹ ਪ੍ਰਾਰambh ਹੋਣਗੇ ਪਹਿਲੇ ਪੜਾ ਦਾ ਭੋਲਾ ਮਹੱਲਾ ਜਿਹੜਾ ਸ੍ਰੀ ਕੀਰਤਪੁਰ ਸਾਹਿਬ ਜੀ ਵਿਖੇ 21 ਤੋਂ ਲੈ ਕੇ 23 ਤਰੀਕ ਤੱਕ ਮਾਇਆ ਜਾਵੇਗਾ ਔਰ 24 ਤੋਂ ਲੈ ਕਰਕੇ 26 ਤਰੀਕ ਤੱਕ ਦੂਜੇ ਪੜਾ ਦਾ ਭੋਲਾ ਮਹੱਲਾ ਤੱਕ ਸ੍ਰੀ ਕੇਸਗੜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਮਾਇਆ ਜਾਵੇਗਾ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸੇ ਭਰ ਕੇ ਹਾਜ਼ਰੀਆਂ ਭਰ ਕੇ ਜੀਵਨ ਕਰਦੀਆਂ ਖੁਸ਼ੀਆਂ ਪ੍ਰਾਪਤ ਕਰੋ। ਉੱਥੇ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕੌਮੀ ਤਿਉਹਾਰ ਹੁਲੇਮਹਲੇ ਦੀਆਂ ਸਮੂਹ ਸਿੱਖ ਸੰਗਤਾਂ ਨੂੰ ਵਧਾਈਆਂ ਦਿੰਦਿਆਂ ਕਿਹਾ ਕਿ ਗੁਰੂ ਸਾਹਿਬ ਦੇ ਦਰਸਾਏ ਮਾਰਗ ਤੇ ਚੱਲਣ ਦੀ ਸਾਨੂੰ ਸਭ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਸਿੱਖਾਂ ਨੂੰ ਆਪਸ ਦੇ ਵਿੱਚ ਵੰਡਣ ਦਾ ਯਤਨ ਕੀਤਾ ਜਾ ਰਿਹਾ ਹੈ ਪਰ ਸਿੱਖਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਓਟ ਆਸਰਾ ਲੈ ਕੇ ਨਿੱਜੀ ਵਖਰੇਵਿਆਂ ਤੋਂ ਉੱਪਰ ਉੱਠਣਾ ਚਾਹੀਦਾ ਹੈ। ਜੇਦੀ ਆਜ਼ਾਦ ਹਸਤੀ ਹੋਊਗੀ ਜਿਹੜਾ ਧਰਮ ਨਿਰਪੱਖਤਾ ਦੇ ਵਿੱਚ ਤੇ ਸਰਬੱਤ ਦੇ ਭਲੇ ਤੇ ਪੂਰਾ ਵਿਚਰੂਗਾ ਉਹ ਸਤਗੁਰੂ ਜੀ ਨੇ ਕੌਮ ਦੀ ਸਿਰਜਣਾ ਕੀਤੀ 1699 ਦੇ ਵਿੱਚ ਤੇ ਉਸ ਤੋਂ ਬਾਅਦ 1 ਸਾਲ ਬਾਅਦ ਸਤਗੁਰੂ ਜੀ ਨੇ ਸਾਰੀ ਕੌਮ ਨੂੰ ਉਦੇਸ਼ ਕੀਤਾ ਕਿ ਹੋਲਾ ਮਹੱਲਾ ਕਿਉਂਕਿ ਇਹ ਸਿੱਖ ਧਰਮ ਦੀ ਮਲਕਣਤਾ ਵੀ ਆ ਸਾਰੇ ਧਰਮਾਂ ਦੇ ਜਿੰਨੇ ਵੀ ਤਿਹਾੜਿਆ ਉਹ ਮੁਬਾਰਕ ਆ ਪਰ ਸਿੱਖ ਪੰਥ ਦੇ ਵਿੱਚ ਸਤਗੁਰੂ ਜੀ ਨੇ ਇਹਨਾਂ ਤਿਹਾਰਾਂ ਨੂੰ ਆਪਣੇ ਢੰਗ ਦੇ ਨਾਲ ਮਨਾਉਣ ਦੀ ਪ੍ਰੇਰਣਾ ਕੀਤੀ ਸਾਡੇ ਮਹੱਲਾ ਮਨਾਇਆ ਜਾਂਦਾ ਹੋਲਾ ਭਮੇ ਹੋਲੀ ਦੂਸਰਾ ਧਰਮ ਉਹਨਾਂ ਦੀ ਇਹ ਇੱਕ ਤਿਹਾਰ ਆ ਪਰ ਸਤਗੁਰੂ ਜੀ ਨੇ ਫਿਰ ਸਮੁੱਚੀ ਕੌਮ ਨੂੰ ਇੱਕ ਥਾਂ ਇਕੱਤਰ ਕਰਕੇ ਉਹਨਾਂ ਦੇ ਵਿੱਚ ਬਾਹੂ ਬਲ ਵੀ ਭਰਿਆ ਆਤਮਿਕ ਬਲ ਦੇ ਨਾਲ ਸਰੀਰਕ ਬਲ ਵੀ ਭਰਿਆ ਤੇ ਇਹੋ ਉਕਾਰ ਨੇ ਕਿ ਅੱਜ ਇੰਨਾ ਚਿਰ ਹੋਣ ਤੋਂ ਬਾਅਦ 324 ਸਾਲ ਤੋਂ ਬਾਅਦ ਅੱਜ ਵੀ ਖਾਲਸਾ ਪੰਥ ਉਹ 1700 ਜਿਹੜੀਆਂ ਸਤਗੁਰ ਜੀ ਨੇ ਫਿਰ ਤਾਂ ਪਾਈਆਂ ਨਗਾਰੇ ਵੱਜ ਰਹੇ ਆ ਇਹ ਉਸ ਗੱਲ ਦਾ ਪ੍ਰਤੀਕ ਆ ਉਦੋਂ ਦਾ ਸਤਗੁਰ ਜੀ ਨੇ ਕੋਈ ਰਾਸਤਾ ਕਾਇਮ ਨਹੀਂ ਸੀ ਕਰਨੀ ਪਰ ਖਾਲਸੇ ਨੂੰ ਇਹ ਬਰਾਸ ਤੇ ਏਡੀ ਵੱਡੀ ਬਖਸ਼ ਦਿੱਤੀ ਜਦ ਤੱਕ ਖਾਲਸਾ ਪਵਿੱਤਰ ਗੁਰਵਾਨੀ ਨਾਲ ਜੁੜਿਆ ਰਹੂ ਜਦ ਤੱਕ ਖਾਲਸਾ ਆਪਣੀਆਂ ਪਰੰਪਰਾਵਾਂ ਨਾਲ ਜੁੜਿਆ ਰਹੂ ਸਤਗੁਰ ਜੀ ਤਾਣ ਦੇਣਗੇ ਸਾਰੀਆਂ ਵਿਰੋਧੀਆਂ ਦਾ ਕੇਵਲ ਤਾਂ ਕੇਵਲ ਇੱਕੋ ਗੱਲ ਤੇ ਜ਼ੋਰ ਲਗਾਇਆ ਵੀ ਇਹਨਾਂ ਦੀਆਂ ਸੰਸਥਾਵਾਂ ਨੂੰ ਕਿਵੇਂ ਖੰਦਮ ਕਰਨਾ ਇਹਨਾਂ ਦੀਆਂ ਪਰੰਪਰਾਵਾਂ ਨੂੰ ਕਿਵੇਂ ਖਤਮ ਕਰਨਾ ਪਰ 사ਤਗੁਰ ਜੀ ਕਿਰਪਾ ਕਰ ਨੇ ਖਤਮ ਨਹੀਂ ਹੋਣੀਆਂ 사ਤਗੁਰ ਜੀ ਦੇ ਬੇਲੇ ਵੀ ਜਿਹੜੇ ਖਾਤਮੇ ਕਰਦੇ ਸੀ ਉਹ ਆਪ ਖਤਮ ਹੋ ਗਏ ਅੱਜ ਕੋਈ ਨਾਂ ਲੈਣ ਨੂੰ ਤਿਆਰ ਨਹੀਂ ਤੇ ਖਾਲਸਾ ਗੁਰੂ ਦਸਮ ਪਾਤਸ਼ਾਹ ਦਾ ਸਾਜਿਆ ਇਹਦੀ ਜਿਹੜੀ ਜਿੰਨਾ ਚਿਰ ਇੱਕ ਧਾਰਤੀ ਰਾਣੀ ਸਮਾਨ ਜ਼ਮੀਰ ਰਹਿਣਾ ਇਹਦੀ ਅਡਰੈਸ ਤੇ ਵੱਖਰੀ ਪਛਾਣ ਇਸੇ ਤਰ੍ਹਾਂ ਚਲਦੀ ਰਹਿਣੀ ਸਾਰੀ ਸੰਗਤ ਨੂੰ ਆਪਾਂ ਸ਼ੁਰੂਆਤ ਕੀਤੀ ਅੱਜ ਦੇ ਪਵਿੱਤਰ ਦਿਹਾੜੇ ਤੇ ਹੋਲੇ ਮਹੱਲੇ ਤੇ ਬਹੁਤ ਬਹੁਤ ਵਧਾਈ ਵੀ ਦਿਨ ਕਾਮਨਾ ਵੀ ਕਰਦਾ ਕਿ ਆਉਂਦੇ 6 ਦਿਨ ਲਗਾਤਾਰ ਨਿਰੰਤਰ ਰਹੇ ਹולם ਅੱਲਾ ਚੱਲਣਾ ਇਹਦੇ ਵਿੱਚ ਸ਼ੰਗੂਲੀਅਤ ਵੀ ਕਰੀਏ ਤੇ ਗੁਰੂਆਂ ਪਰੰਪਰਾਵਾਂ ਦੇ ਅਨੁਕੂਲ ਆਈਏ ਵੀ ਕੋਈ ਹੋ ਜੇ ਕਾਰਜ ਨਾ ਕਰੀਏ ਜਿਨ੍ਹਾਂ ਕਾਰਜਾਂ ਦੇ ਨਾਲ ਮੋੜ ਸਾਨੂੰ ਪਛਤਾਵਾ ਕਰਨਾ ਪਵੇ ਗੁਰੂ ਗੁਰੂ ਕਰਦੇ ਜਾਈਏ ਗੁਰੂ ਗੁਰੂ ਕਰਦੇ ਜਾਈਏ ਬਹੁਤ ਬਹੁਤ ਧੰਨਵਾਦ ਤੁਸੀਂ ਇੱਕ ਲੈਕਚਰ ਦੇ ਵਿੱਚ ਵੀ ਤੁਸੀਂ ਕਿਹਾ ਕਿ ਕੁਝ ਤਾਕਤਾਂ ਜਿਹੜੀਆਂ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿਹੜੀਆਂ ਤਾਕਤਾਂ ਦਾ ਇਸ਼ਾਰਾ ਹੈ ਦੇਖੋ ਜਿਹਲੇ ਸਿੱਖ ਪੰਥੀਆਂ ਸਸਤਾਵਾਂ ਕਿਉਂਕਿ ਜਿਹੜੇ ਕਿਸੇ ਨੂੰ ਕਮਜ਼ੋਰ ਕਰਨਾ ਹੋਵੇ ਉਹਦਾ ਇਤਿਹਾਸ ਕਮਜ਼ੋਰ ਕਰ ਦੇਈਦਾ ਉਹਦੇ ਇਤਿਹਾਸ ਮਲਗੂਡਾ ਕਰ ਦੇਈਦਾ ਉਹਨਾਂ ਦੀਆਂ ਸੰਸਥਾਵਾਂ ਨੂੰ ਵੱਖਰਾ ਵੰਡਣਾ ਸ਼ੁਰੂ ਕਰ ਦੇਈਦਾ ਤੇ ਜਿਹੜੇ ਉਹ ਪੰਡ ਹੁੰਦੀਆਂ ਤੇ ਫੇਰ ਸੰਸਥਾਵਾਂ ਜਿਹੜੀਆਂ ਉਹ ਕੌਮ ਦੇ ਉਸ ਭੇਖਾ ਨੂੰ ਵੀ ਥੋੜਾ ਨੁਕਸਾਨ ਪਹੁੰਚਾਉਂਦੀਆਂ ਸੋ ਇਸ ਕਰਕੇ ਖਾਲਸਾ ਪੰਥ ਨੂੰ ਇਹ ਹਸ਼ਿਆਰ ਹੋਣਾ ਪਊ ਔਰ ਹਸ਼ਿਆਰ ਵੀ ਆ ਮੈਂ ਤਾਂ ਸਮਝਦਾ ਪਰ ਅੱਜ ਫੇਰ ਸੰਸਥਾਵਾਂ ਨੂੰ ਕਿੱਡੇ ਵੱਡੇ ਜ਼ੋਰ ਦੇ ਨਾਲ ਜਦਨ ਕੀਤਾ ਜਾ ਰਿਹਾ ਖਤਮ ਕਰਨ ਨੂੰ ਇਹ ਖਾਲਸੇ ਨੂੰ ਕੋਈ ਗੁਰੂ ਸਾਹਿਬ ਜੀ ਕਿਰਪਾ ਕਰਨ ਬਖਸ਼ਿਸ਼ ਕਰਨ ਇਹਦੇ ਉੱਤੇ ਅੱਜ ਸੁਚੇਤ ਹੋਣ ਦੀ ਲੋੜ ਹੈ ਜਾਨੀ ਅਮਰਤਪਾਲ ਸਿੰਘ ਨਾਲ ਦੇ ਉੱਪਰ ਜਿਹੜਾ ਐਨਐਸਏ ਦੁਆਰਾ ਇੱਕ ਸਾਲ ਹੀ ਲਗਾਇਆ ਗਿਆ ਇਹ ਵੀ ਇਸੇ ਕਦਮ ਇਸੇ ਦੇ ਦੇਖੋ ਦੇਖੋ ਉਹਦੀ ਐਨਐਸਏ ਬਿਲਕੁਲ ਨਹੀਂ ਬਣਦੀ ਕਿਉਂਕਿ ਜਿਹੜੇ ਪਹਿਲਾਂ ਕੇਸ ਦਰਸੀ ਉਹਨਾਂ ਕੇਸਾਂ ਦੇ ਤਹਿਤ ਉਹ ਐਨਐਸਏ ਲੱਗੇ ਸੀ ਹੁਣ ਤਾਂ ਕੋਈ ਨਵੀਂ ਗਰਾਉਂਡ ਹੀ ਨਹੀਂ ਤੇ ਅਸੀਂ ਇਹਨਾਂ ਨੂੰ ਲੀਗਲ ਤੌਰ ਤੇ ਪਹਿਲਾਂ ਵੀ ਚੈਲੰਜ ਕੀਤਾ ਸੀ ਹੁਣ ਵੀ ਉਹ ਨਹੀਂ ਚੈਲੰਜ ਕਰ ਲਈਆਂ ਕਿਉਂਕਿ ਅਮਰਪਾਲ ਦੇ ਉਹਨਾਂ ਦੇ ਸਾਥੀਆਂ ਦੀ ਸਾਰੀ ਲੀਗਲ ਪੈਰਵਾਈ ਸ਼ੌਣੀ ਕਮਿਸ਼ਨ ਦਾ ਪ੍ਰਬੰਧ ਕਮੇਟੀ ਕਰਦੀ ਆ ਤੇ ਉਹ ਐਨਐਸਏ ਲਾਉਣ ਦੀ ਕੋ ਮੇਰਾ خیال ਗਰਾਊਂਡ ਵੀ ਨਹੀਂ ਜਿਹੜੀ ਗਰਾਊਂਡ ਪਹਿਲਾਂ ਸੀ ਉਹ ਹੀ ਗਰਾਊਂਡ ਚਾਕੇ ਉਹ ਹੀ ਸਟੈਂਡ ਕਰ ਦਿੱਤੀ ਆ ਤੇ ਮੇਰਾ ਖਤ ਟੁੱਟ ਜਾਊਗੀ 26 ਮਾਰਚ ਨੂੰ ਹੁਲਾ ਮਹੱਲਾ ਦਾ ਆਖੀਰਲਾ ਤੇ ਅਹਿਮ ਦਿਨ ਹੋਵੇਗਾ ਤਾਂ ਸੀ ਕਿ ਦੇਸ਼ ਵਿਦੇਸ਼ ਤੋਂ ਸਿੱਖ ਸੰਗਤ ਸ਼੍ਰੀਨੰਦਪੁਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ 50 ਲੱਖ ਦੇ ਕਰੀਬ ਸਿੱਖ ਸੰਗਤ ਸ੍ਰੀ ਦਰਬਾਰ ਸਾਹਿਬ ਪਹੁੰਚੇਗੀ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੇਗੀ। ਸ੍ਰੀ ਅਨੰਦਪੁਰ ਸਾਹਿਬ ਤੋਂ ਕਮਲ ਜੋਤੀ ਰਿਪੋਰਟ